ਆ ਜਾਣ ਦਿਓ, ਆ ਜਾਣ ਦਿਓ, ਕੋਈ ਗੱਲ ਨਹੀਂ। ਇਕੱਠੇ ਕਰੋ ਸਰ ਆਪਣਾ ਕਾਫਲਾ। ਕੋਈ ਨਹੀਂ, ਕੋਈ ਨਹੀਂ, ਦੂਜੇ ਵੀ ਹੋ ਜਾਣ। ਕੰਟਰੋਲ ਤਾਂ ਇਹਨਾਂ ਕੋਲ ਹੀ ਹੋਊ ਨਾ ਦੋਨਾਂ ਦਾ। ਹਾਂ, ਕਾਹਤੋਂ ਰੁਕਣਾ ਯਾਰ ਆਪਾਂ? ਨਹੀਂ ਨਹੀਂ, ਗਾਹਾਂ ਵਧੋ, ਰੁਕਣ ਦਾ ਕੋਈ ਕੰਮ ਨਹੀਂ, ਗਾਹਾਂ ਵਧੋ ਡਰੋਨ ਵਾਲੇ ਪਾਸੇ ਨੂੰ। ਜੇ ਉਹ ਕਹਿੰਦੇ ਆ ਵੀ ਡਰੋਨ ਰੋਕ ਲਓ, ਫੇਰ ਅਸੀਂ ਰੁਕ ਜਾਂਗੇ। ਆਜੂ ਆਜੂ, ਕੋਈ ਨਹੀਂ ਜਨਤਾ।
ਇੱਧਰ ਆ ਜਾਓ ਤੇ
ਚਲੋ ਜੇ ਉਹ ਕਰਨਗੇ ਫਿਰ ਠੀਕ ਹੈ, ਇਹ ਵੀ ਹੋਊਗਾ ਵਿੱਚ, ਇਹ ਵੀ ਗੱਲ ਹੋਊ ਵਿੱਚ ਹੀ। ਚਲੋ ਚਲੋ ਗਾਹਾਂ।
ਚਾਬੀ ਫੜ।
ਓਏ ਆ ਜਾਓ ਇੱਧਰ ਨੂੰ। ਉਹ ਬੰਦੇ ਥੋੜੇ ਆ ਯਾਰ ਉੱਧਰਲੇ ਪਾਸੇ। ਓਏ ਆ ਜਾਓ ਇੱਧਰ ਆ ਜਾਓ।
ਸਾਡੇ ਗੋਲੀ ਮਾਰੋ ਜੀ।
ਸ਼ਰਮ ਹੈ ਕਿ ਨਹੀਂ ਹੈ?
ਇਹਦਾ ਮਾਰਨ ਨੂੰ ਤਿਆਰ ਆ ਯਾਰ, ਚਲਾਓ ਗੋਲੀਆਂ ਚਲਾਓ। ਲਹੂ ਪੀ ਲਿਆ।
ਨਾ ਸਾਡਾ ਕਿਹੜਾ ਹਾਈ ਕੋਰਟ ਦਾ?
ਨਾ ਰੋਜ਼ ਬੰਦ ਕਰਾ ਦਿਓ। ਹਾਈ ਕੋਰਟ ਨੇ ਉਦੋਂ ਨਹੀਂ ਫੈਸਲੇ ਲਾਗੂ ਕਰੇ। ਨਹੀਂ ਹਾਈ ਕੋਰਟ
ਸਾਡੇ ਗੋਲੀ ਮਾਰ ਦਿਓ,
ਸਾਡੇ ਗੋਲੀ ਮਾਰੋ ਵੀਰ ਬਣ ਕੇ, ਸਾਡੇ ਗੋਲੀ ਤੁਸੀਂ ਨਾ ਸਾਰੇ ਨੇ ਉਹ ਨਹੀਂ ਭਾਈ ਗੋਲੀ ਮਾਰੋ ਬਈ, ਗੋਲੀ ਮਾਰੋ ਸਾਰੇ ਸਾਡੇ ਗੋਲੀ ਮਾਰੋ। ਕੀ ਆ? ਸਾਡੇ ਜੱਟਾਂ ਦੇ ਸਾਡੇ ਗੋਲੀ ਮਾਰੋ। ਸੌ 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 ਸਾਲ ਦਾ ਬਾਲ ਮਾਰੀ ਜਾਂਦੇ ਅਸੀਂ ਅੱਜ ਮਾਰ।
ਰੋਕਾ ਕਿਉਂ ਨਾ ਉੱਤੇ ਜਾਓ।
ਓ ਲਿਆ ਔਰੇ ਨਕਸ਼ਾ ਜਾਓ।
ਓਏ ਇੱਧਰ ਆ ਜਾਓ ਪ੍ਰਧਾਨ ਕੋਲ, ਇੱਧਰ ਆ ਜਾਓ ਮੁੰਡਿਓ, ਉਰੇ ਆ ਜਾਓ।
ਜਿੰਦਾਬਾਦ! ਤੁਸੀਂ ਪਿੱਛੇ ਰੁਕੋ। ਜ਼ਮੀਨਾਂ ਦੀ ਮੁਰੱਬੇਬੰਦੀ ਕਰ ਲਓ, ਮਾਰ ਕੇ ਜ਼ਮੀਨਾਂ ਦੀ ਮੁਰੱਬੇਬੰਦੀ ਕਰ ਲਓ। ਲੋਕ ਏਕਤਾ ਜਿੰਦਾਬਾਦ, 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 ਜਿੰਦਾਬਾਦ।
ਇਕੱਠੇ ਹੋ ਕੇ ਡਿਪਟੀ ਸਾਹਿਬ ਨਾਲ ਗੱਲ ਹੋ ਗਈ, ਉਹ ਕਹਿੰਦੇ ਵੀ ਅਸੀਂ ਤਾਂ ਚਲੇ ਜਾਂਦੇ ਹਾਂ ਟਿੰਡ ਫੋੜੀ ਚੱਕ ਤੇ। ਉਹ ਕਹਿੰਦੇ ਵੀ 5 ਮਿੰਟਾਂ ਦੇ ਅੰਦਰ ਅੰਦਰ ਅਸੀਂ ਸਾਰਾ ਕੁਝ ਬੋਰੀਆ ਬਿਸਤਰਾ ਵਲੇਟ ਦਿੰਦੇ ਹਾਂ। 5 ਮਿੰਟ ਇੱਥੇ ਹੀ ਖੜੋ, ਘੜੀਆਂ ਦੇਖ ਲਓ। ਇਸ ਕਰਕੇ 5 ਮਿੰਟਾਂ ਤੋਂ ਬਾਅਦ ਜੇ ਇਹ ਨਹੀਂ ਹਿਲਾਉਂਦੇ ਸਾਰਾ ਟਿੰਡ ਫੋੜੀ, ਫਿਰ ਆਪਣਾ ਕੋਈ ਮਾਮਲਾ ਨਹੀਂ ਡਿੱਕਣ ਦਾ। ਕਿਉਂਕਿ ਆਪਾਂ ਬਾਰ-ਬਾਰ ਕਿਉਂ ਕਰਦੇ ਹਾਂ, ਆਪਣੇ ਨਾਲ ਬਾਰ-ਬਾਰ ਵਿਸ਼ਵਾਸਘਾਤ ਹੁੰਦਾ ਹੈ। ਇਹਦੇ ਬਾਵਜੂਦ ਆਪਾਂ ਗੱਲ ਸੁਣਦੇ ਹਾਂ। ਸੋ ਇਸ ਕਰਕੇ 5 ਮਿੰਟ ਇੱਥੇ ਵੇਟ ਕਰੋ, ਕਿਉਂਕਿ ਕੱਲ੍ਹ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਲਗਾਤਾਰ ਇੱਕ ਪਾਸੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਡੀਸੀ ਵੱਲੋਂ, ਸਾਰਿਆਂ ਵੱਲੋਂ ਗੱਲਬਾਤ ਚਲਾਈ ਹੋਈ ਹੈ। ਡੀਸੀ ਸਾਹਿਬ ਨਾਲ ਮੀਟਿੰਗ ਹੋਈ 11 ਤਰੀਕ ਨੂੰ। 11 ਤਰੀਕ ਤੋਂ ਬਾਅਦ ਤੈਅ ਹੋ ਗਿਆ ਕਸ਼ਮਕਸ਼ ਤੋਂ ਬਾਅਦ ਵੀ ਆਪਾਂ ਮਿਲ ਬੈਠ ਕੇ ਇਹਦਾ ਹੱਲ ਕੱਢੀਏ, ਕਿਉਂਕਿ ਜਦੋਂ ਵਿੱਚ ਵਿਚਾਲੇ ਸਾਡੇ ਆਏ ਆ ਜਿਹੜੇ ਆਪਣੇ ਨੁਮਾਇੰਦੇ ਹੁੰਦੇ ਆ, ਡੀਸੀ ਸਾਹਿਬ ਦਾ ਰਵੱਈਆ ਬਹੁਤ ਅੱਕੜ ਸੀ। ਇਸ ਕਰਕੇ ਉਸ ਰਵੱਈਏ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਇਹ ਤੈਅ ਹੋ ਗਿਆ। ਸੋ ਇੱਕ ਨਾਲ ਹੀ ਵਿੱਚ ਵੀ ਦੂਜੀਆਂ ਹੱਦਾਂ ਤੇ ਵੀ ਪਤਾ ਕਰ ਲਓ ਤੁਸੀਂ। ਠੀਕ ਹੈ, ਤੁਸੀਂ ਚੱਲੋ। ਠੀਕ ਹੈ, ਜਾਓ ਤੁਸੀਂ, ਫਿਰ ਅਸੀਂ ਵੀ ਮੁੜ ਜਾਂਗੇ। ਠੀਕ ਹੈ ਜੀ, ਠੀਕ ਹੈ, ਮੁੜੋ। ਸੋ ਦੂਜੇ ਪਾਸੇ ਆਪਾਂ ਕਿਸੇ ਡਿਪਟੀ ਸਾਹਿਬ ਨੂੰ ਵੀ ਹੋਰ ਕਿਸੇ ਪਾਸੇ ਵੀ ਤੁਹਾਡਾ ਜੇ ਚੋਰ ਚੋਰੀ ਦਾ ਹੀ ਕੰਮ ਚੱਲਦਾ ਹੋਇਆ, ਫਿਰ ਆਪਣਾ ਕੋਈ ਮਾਮਲਾ ਨਹੀਂ। ਉਹ ਕਹਿੰਦੇ ਵੀ ਕਿਸੇ ਪਾਸੇ ਕੋਈ ਕੰਮ ਨਹੀਂ, ਅਸੀਂ ਚੱਲੇ ਆ, ਵਾਪਸ ਚੱਲੇ ਆ। ਮਾੜੀ ਜੀ ਮੇਰੀ ਗੱਲ ਸੁਣ ਲਓ ਤੁਸੀਂ, ਇੱਧਰ ਉੱਧਰ ਕੋਈ ਲੋੜ ਨਹੀਂ ਧਿਆਨ ਦੇਣ ਦੀ, ਉਹਨਾਂ ਨੇ ਆਪਦਾ ਕੰਮ ਕਰਨਾ, ਉਹ ਜਾ ਰਹੇ ਆ। ਤੁਸੀਂ ਸਾਰੇ ਵੀ ਉੱਧਰ ਕਰੋ, ਮੇਰੀ ਗੱਲ ਸੁਣੋ। ਤੁਹਾਨੂੰ ਮੈਂ ਮੋਟੀ ਗੱਲ ਦੱਸ ਦਿਆਂ, ਕਿਉਂਕਿ ਜੋ ਤੈਅ ਹੋਇਆ, ਜਿੱਥੇ ਮੈਂ ਗੱਲ ਛੱਡੀ ਹੈ ਕਿ ਜਿੱਥੇ ਡੀਸੀ ਸਾਹਿਬ ਦੀ ਮੀਟਿੰਗ ਤੇ ਤੈਅ ਹੋ ਗਿਆ, ਆਏ ਹੋ ਗਿਆ ਵੀ ਪੰਜ ਪੰਜ ਬੰਦੇ ਕਮੇਟੀ ਬਣਾ ਲਓ, ਉਧਰਲੇ ਸਰਦਾਰਾਂ ਵਾਲੇ ਜ਼ਮੀਂਦਾਰਾਂ ਵਾਲੇ ਪਾਸੇ ਪੈ ਗਏ, ਪ੍ਰਸ਼ਾਸਨ ਨੇ ਜ਼ਿੰਮੇਵਾਰੀ ਲੈ ਲਈ ਤੇ ਇੱਧਰੋਂ ਆਪਾਂ ਜ਼ਿੰਮੇਵਾਰੀ ਲੈ ਲਈ ਵੀ ਠੀਕ ਆ, ਇੱਧਰੋਂ ਅਸੀਂ 5 ਬੰਦੇ ਦੇ ਦਾਂਗੇ ਤੁਹਾਨੂੰ। ਆਪਾਂ ਇੱਥੇ ਪਿੰਡ ਦਾ ਇਕੱਠ ਕਰਕੇ ਕਮੇਟੀ ਬਣਾ ਲਈ, ਕਮੇਟੀ ਦੇ ਨਾਲ ਗੱਲਬਾਤ ਚਲਾ ਲਈ ਪ੍ਰਸ਼ਾਸਨ ਨੇ। ਐਸਡੀਐਮ ਦਫ਼ਤਰ ਗੱਲ ਹੋਈ ਹੈ, ਗੱਲ ਅੱਗੇ ਤੁਰੀ ਹੈ ਪਰਸੋਂ। ਫਿਰ ਜਦੋਂ ਗੱਲਬਾਤ ਵੀ ਤੈਅ ਹੋ ਗਿਆ, ਦੁਬਾਰੇ ਧਾੜਾ ਝਾੜ ਕੇ ਲਿਆਉਣ ਦਾ ਮਤਲਬ ਕੀ ਹੈ? ਕੱਲ ਵੀ ਆਏ ਬੋਲਦੇ ਧਾੜਾ ਚੜ ਕੇ, ਅੱਜ ਵੀ ਆਏ। ਕਹਿੰਦੇ ਕੀ ਆ ਉਹ ਕਿ ਅਸੀਂ ਸਾਡੇ ਕਾਨੂੰਨ ਨੇ ਹਾਈ ਕੋਰਟ ਨੇ ਡੰਡਾ ਚਾੜਿਆ ਹੋਇਆ। ਹਾਈ ਕੋਰਟ ਦਾ ਫੈਸਲਾ ਡਿਪਟੀ ਸਾਹਿਬ ਵੀ ਸੁਣ ਲੈਣ, ਇੱਥੋਂ ਦੇ ਹੋਰ ਵੀ ਜਿਹੜੇ ਸਾਨੂੰ ਕਾਨੂੰਨ ਦਾ ਪਾਠ ਪੜ੍ਹਾਉਂਦੇ ਆ ਉਹ ਵੀ ਸੁਣ ਲੈਣ। ਬਹੁਤ ਸਾਫ਼ ਫੈਸਲਾ ਹੋਇਆ ਹੋਇਆ 1972 ਦੇ ਵਿੱਚ ਇਹਨਾਂ ਕਿਸਾਨਾਂ ਨੂੰ ਮਾਲਕੀ ਹੱਕ ਦਿਓ, ਉਹਦੀਆਂ ਚਿੱਠੀਆਂ ਜਾਰੀ ਹੋਈਆਂ ਹੋਈਆਂ, ਬਕਾਇਦਾ ਲਿਖਤੀ ਰਿਕਾਰਡ ਹੈ। ਉਹ ਹਾਈ ਕੋਰਟ ਦੇ ਫੈਸਲੇ ਨੂੰ ਕੋਈ ਲਾਗੂ ਨਹੀਂ ਕਰਦਾ। ਹਾਈ ਕੋਰਟ ਵੀ ਉਹ ਆਹ ਸਾਰੀਆਂ ਗੱਲਾਂ ਨੂੰ ਅਣਦੇਖਿਆ ਕਰਕੇ ਇੱਧਰ ਲੋਕਾਂ ਤੇ ਚੜ੍ਹਦੇ ਆ। ਕੱਲ ਵੀ ਆਪਣੀ ਗੱਲ ਹੋਈ, ਆਪਣੇ ਪ੍ਰਧਾਨ ਜੀ ਨੇ ਕਿਹਾ ਵੀ ਜੇ ਹਾਈ ਕੋਰਟ ਦੇ ਫੈਸਲੇ ਤੁਸੀਂ ਸਹੀ ਤਰ੍ਹਾਂ ਲਾਗੂ ਕਰਦੇ ਹੋਵੋ ਫਿਰ ਲੋਕਾਂ ਨੂੰ ਨੌਬਤ ਨਾ ਆਵੇ। ਆਪਾਂ ਦਲੀਲਾਂ ਦਿੱਤੀਆਂ ਵੀ ਹਾਈ ਕੋਰਟ ਦਾ ਫੈਸਲਾ ਡੀਸੀ ਸਾਹਿਬ ਨਾਲ ਗੱਲ ਹੋਈ, ਪੁੱਛਿਆ ਤਾਂ ਵੀ ਹਾਈ ਕੋਰਟ ਤੋਂ ਉਤਲੇ ਪਾਸੇ ਪਾਰਲੀਮੈਂਟ ਵੀ ਹੈ, ਪਾਰਲੀਮੈਂਟ ਨੇ ਕਾਨੂੰਨ ਬਣਾਇਆ ਹੋਇਆ, ਕਾਨੂੰਨ ਹੈਗਾ 17 ਏਕੜ ਵਾਲਾ, ਡੀਸੀ ਸਾਹਿਬ ਕਹਿੰਦਾ ਹੈਗਾ। ਉਸ ਤੋਂ ਬਾਅਦ ਅਸੀਂ ਕਿਹਾ ਵੀ ਆ ਜਿਹੜੀ ਜਿਹਨੂੰ ਤੁਸੀਂ ਜ਼ਮੀਨ ਬਣਾਉਣ ਲੱਗੇ ਹੋ, ਇੱਕ 100 ਏਕੜ ਦਾ ਮਾਲਕ ਹੈ, 100 ਏਕੜ ਕੱਲੇ ਨੂੰ ਜਾਂਦੀ ਹੈ। ਹੋਰ ਪਹਿਲਾਂ ਕਿੰਨੀ ਜ਼ਮੀਨ ਹੈ ਉਹਦੇ ਬਾਰੇ ਉਹ ਹਾਈ ਕੋਰਟ ਦਾ ਕਾਨੂੰਨ ਜਾਂ ਸੁਪਰੀਮ ਕੋਰਟ ਦਾ ਜਾਂ ਤੁਹਾਡੀ ਪਾਰਲੀਮੈਂਟ ਦਾ ਕਾਨੂੰਨ ਪਾਸ ਹੋਇਆ ਦਾ ਕਿੱਧਰ ਗਿਆ? ਉਸੇ ਕਾਨੂੰਨ ਦੀਆਂ ਅੱਖਾਂ ਮੀਚੀਆਂ ਹੋਈਆਂ ਨੇ। ਪ੍ਰਧਾਨ ਨੇ ਭਾਵੇਂ ਮਾਮਲਾ ਵਿਵਾਦ ਵਾਲਾ ਹੈ, ਪਾਣੀ ਵਾਲੇ ਮਾਮਲੇ ਤੇ ਭਗਵੰਤ ਮਾਨ ਨੇ ਚੈਲੰਜ ਕੀਤਾ ਵੀ ਛੋਟਾ ਮਾਮਲਾ ਸੀ, ਹਾਈ ਕੋਰਟ ਨੇ ਤਾਂ ਇਹ ਵੀ ਕਹਿਤਾ ਸੀ ਹਰਿਆਣੇ ਨੂੰ ਪਾਣੀ ਦੇ ਦਿੰਦੇ। ਉੱਥੇ ਆਪ ਬਹਿ ਗਿਆ ਜਾ ਕੇ ਮੁੱਖ ਮੰਤਰੀ ਧਰਨਾ ਲਾ ਕੇ, ਜਿਹੜਾ ਧਰਨਾ ਕਰਨ ਦੇ ਖਿਲਾਫ ਬੋਲਦਾ। ਹਾਈ ਕੋਰਟ ਦਾ ਫੈਸਲਾ ਡੱਲੇਵਾਲ ਸਾਹਿਬ ਨੂੰ ਬਚਾਉਣ ਦਾ ਵੀ ਕਾਨੂੰਨ ਆਇਆ ਹੋਇਆ ਸੀ। ਹਾਈ ਕੋਰਟ ਨੇ ਕਮੇਟੀ ਬਣਾ ਕੇ ਵੀ ਡੱਲੇਵਾਲ ਸਾਹਿਬ ਨੂੰ ਬਚਾਓ, ਉਹਦੀ ਜਾਨ ਨੂੰ ਖਤਰਾ ਹੈ। ਉੱਥੇ ਨਾ ਕਰਿਆ ਤੁਸੀਂ ਹਾਈ ਕੋਰਟ ਦਾ ਫੈਸਲਾ ਲਾਗੂ। ਆਪਣੇ ਜ਼ਿਲ੍ਹੇ ਦੇ ਅੰਦਰ ਗੈਸ ਪਾਈਪਲਾਈਨ ਦਾ ਮਾਮਲਾ ਮੈਂ ਤੁਹਾਨੂੰ ਪਿੱਛੇ ਵੀ ਦੱਸ ਕੇ ਆਇਆ। ਹਾਈ ਕੋਰਟ ਦਾ ਫੈਸਲਾ ਹੈ, ਹਾਈ ਕੋਰਟ ਦਾ ਫੈਸਲਾ ਵੀ ਇਹ ਗੈਸ ਪਾਈਪਲਾਈਨ ਦਾ ਮਾਲਕ ਜਿਹੜਾ 24 ਲੱਖ ਪ੍ਰਤੀ ਏਕੜ ਦਾ ਤੈਅ ਹੋਇਆ ਵਾ, ਲਿਖਤੀ ਸਮਝੌਤਾ ਹੋਇਆ ਵਾ, 2 ਸਾਲ ਤੋਂ ਉੱਤੇ ਹੋ ਗਿਆ ਗੈਸ ਪਾਈਪਲਾਈਨ ਦਾ, ਬਠਿੰਡੇ ਦਾ ਡੀਸੀ ਫਿੱਟ ਹੈ।
ਉਹਦੇ ਵੀ ਹਾਈ ਕੋਰਟ ਦਾ ਫੈਸਲਾ ਇੱਕ ਤਰਫ ਹੈ। ਐਸੇ ਤਰ੍ਹਾਂ ਹੀ ਕਿਸ਼ਤਾਂ ਦੇ ਵਿੱਚ ਅਗਰ ਧੋਖੇ 'ਚ ਰੱਖ ਕੇ ਆਪਾਂ ਪ੍ਰਸ਼ਾਸਨ ਨੂੰ ਵਿਸ਼ਵਾਸ ਦਿਵਾਉਂਦੇ ਹੋਏ, ਆਪਾਂ ਪ੍ਰਸ਼ਾਸਨ ਦੇ ਆਖੇ ਲੱਗ ਕੇ ਕਾਨੂੰਨ ਦੇ ਰਾਹ ਤੇ ਜਿਹੜਾ ਰਾਤ ਨੂੰ ਝੰਡਾ ਬੋਲੀ ਤੁਸੀਂ ਸੁਣੋ, 18 ਮਈ ਤੋਂ ਜਿਹੜੀ ਆ ਰਹੀ ਹੈ, ਉਹ ਐਂਕਰ ਵੀ ਕਹਿ ਰਿਹਾ ਵੀ ਤੁਸੀਂ ਕਾਨੂੰਨ ਦਾ ਸਹਾਰਾ ਲੈ ਲਓ। ਉਹਨਾਂ ਦੇ ਕੰਨ ਸੁਣਦੇ ਹੋਣਗੇ, ਸਰਕਾਰ ਦੇ ਕੰਨ ਸੁਣਦੇ ਆ। ਕਾਨੂੰਨ ਦਾ ਸਹਾਰਾ ਅਸੀਂ ਲਿਆ ਸੀ ਬਠਿੰਡਾ ਦੇ ਕਹਿਣ ਤੇ, ਹਾਈ ਕੋਰਟ ਦੇ ਸਟੈਪ ਲੈਣ ਦੇ ਮਾਮਲੇ ਤੇ, ਪਰ ਹਾਈ ਕੋਰਟ ਨੇ ਡਾਇਰੈਕਸ਼ਨਾਂ ਦੇ ਦਿੱਤੀਆਂ ਵੀ ਜਿਹੜਾ ਸਮਝੌਤਾ ਹੋਇਆ ਉਹਨੂੰ ਸਿਰੇ ਚੜਾਓ, ਇੱਕ ਪਾਸੇ ਕੰਮ ਕਰਾਓ, ਦੂਜੇ ਪਾਸੇ ਨੂੰ ਨਾਲ ਦੀ ਨਾਲ ਪੈਸੇ ਦਿਓ। ਤੇ ਅੱਜ ਜਿਵੇਂ ਆਹ ਹੁਣ ਕਰ ਰਹੇ ਆ ਇਹ, ਇਸ ਵੇਲੇ ਕਿਸ਼ਤਾਂ 'ਚ ਰੋਜ਼ ਆ ਜਾਂਦੇ ਸੀ, ਕਦੇ ਇੱਕ ਜੋੜ ਲਾ ਲਓ, ਕਦੇ ਜੋੜ ਲਾ ਲਓ, ਵੱਡਾ ਹਿੱਸਾ ਜਿਹਨਾਂ ਨੇ ਮੁਕੰਮਲ ਕਰ ਲਿਆ ਤੇ ਨਵਾਂ ਪੈਸਾ ਇੱਧਰ ਦਿੱਤਾ ਨਹੀਂ। ਸੋ ਇਸ ਕਰਕੇ ਇਹ ਚਾਲਾਂ ਵੇਚ ਕੇ, ਚਾਲਾਂ ਵੇਚ ਲੋਕ ਨਹੀਂ ਆਉਣਗੇ। ਠੀਕ ਹੈ, ਕਾਰਜਾਂ ਤੁਸੀਂ ਕਰ ਦੋਗੇ, ਸਾਨੂੰ ਪਤਾ ਤੁਹਾਡੇ ਕੋਲ ਸਾਰਾ ਪ੍ਰਬੰਧ ਹੈ, ਪਰ ਸਾਡੇ ਰੌਲੇ ਤਾਂ ਜਦੋਂ ਇੱਥੇ ਫੱਟਿਆਂ ਤੇ ਆਉਂਗੇ ਉਦੋਂ ਕਹਿਣਗੇ ਨਾ, ਪਤਾ ਤਾਂ ਉਦੋਂ ਲੱਗੂਗਾ ਜਦੋਂ ਸਾਡੀ ਜ਼ਮੀਨ 'ਚ ਵੜੂਗਾ ਕੋਈ। ਆਏ ਜ਼ਮੀਨਾਂ 'ਚ ਜਾਂਦੇ ਸੀ, ਅਸੀਂ ਨਹੀਂ ਮੰਨ ਦਿੰਦੇ। ਪਿੰਡ ਵਾਲਿਆਂ ਨੇ ਫੈਸਲਾ ਕੀਤਾ, ਤੁਹਾਡਾ ਅਧਿਕਾਰੀ ਆਇਆ, ਡੀਸੀ ਨੂੰ ਸਾਰੀਆਂ ਗੱਲਾਂ ਸੁਣਾਈਆਂ। ਤੁਹਾਨੂੰ ਡੀਸੀ ਕਹਿੰਦਾ ਤੁਸੀਂ ਪਿੱਛੇ ਹਟੋ, ਇਹਦਾ ਮਤਲਬ ਵੀ ਜਿਉਂਦ ਵਾਲਿਆਂ ਨਾਲ ਅਸੀਂ ਆਪੇ ਦੇਖ ਲਾਂਗੇ। ਆਪਾਂ ਕਿਹਾ ਸਰ ਕਿਉਂ ਪਿੱਛੇ ਹਟ ਗਏ? ਅਸੀਂ ਸਰਪੰਚ ਇਹਨਾਂ ਨੇ, ਹੁਣ ਤੁਸੀਂ ਮਨਾ ਲਓ ਇਹਨਾਂ ਨੂੰ, ਸਾਨੂੰ ਨਹੀਂ ਕਰਾਏ। ਜਿਉਂਦ ਵਾਲਿਆਂ ਨਾਲ ਸਹਿਮਤ ਕਰ ਲਓ, ਜੇ ਜਿਉਂਦ ਵਾਲੇ ਲੜਾਈ ਬੰਦ ਕਰ ਦੇਣਗੇ ਅਸੀਂ ਕੋਈ ਲੜਾਈ ਨਹੀਂ ਲੜਦੇ। ਜੇ ਜਿਉਂਦ ਪਿੰਡ ਮਰਨ ਤੇ ਖੜਾ ਹੈ, ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਜਾਨਾਂ ਮੂਹਰੇ ਹੋ ਕੇ ਲਾਵਾਂਗੇ, ਕਿਉਂਕਿ ਕੱਲਾ ਜਿਉਂਦ ਪਿੰਡ ਦਾ ਜ਼ਮੀਨ ਦਾ ਮਾਮਲਾ ਨਹੀਂ ਇਹ। ਆਹ ਅਬੋਹਰ ਦੇ ਵਿੱਚ ਅੱਜ ਹੀ Video ਦੇਖੋ, ਫਾਜ਼ਿਲਕੇ ਏਰੀਏ ਦੇ ਵਿੱਚ 2700 ਏਕੜ ਜ਼ਮੀਨ ਧੱਕੇ ਨਾਲ ਰੋਕਣ ਤੇ ਆਈ ਹੋਈ ਹੈ ਸਰਕਾਰ। 32 ਏਕੜ ਉਹਦੇ ਚੋਂ ਰੋਕ ਲਏ ਭਾਰਤਮਾਲਾ ਤਹਿਤ, ਇੱਕ ਨਵਾਂ ਪੈਸਾ ਨਹੀਂ ਦਿੱਤਾ। ਉਲਟਾ ਧਰਨਾਕਾਰੀ ਚੱਕ ਕੇ ਸਮੇਤ ਮਾਵਾਂ ਭੈਣਾਂ ਥਾਣਿਆਂ 'ਚ ਬੰਦ ਕਰਦੇ, ਜੇਲ੍ਹਾਂ 'ਚ ਬੰਦ ਕਰਤੇ। ਉਹਨਾਂ ਬੰਦਿਆਂ ਨੂੰ ਛਡਾਉਣ ਖਾਤਰ ਜਿਹੜਾ ਭਗਵੰਤ ਮਾਨ ਨੇ ਕਹਿੰਦਾ ਤੁਸੀਂ ਸੜਕਾਂ ਰੋਕ ਲੈਂਦੇ ਹੋ, ਥਾਣਾ ਘੇਰਿਆ, ਕਿਸੇ ਨੇ ਬਾਤ ਨਹੀਂ ਪੁੱਛੀ। ਅਖੀਰ ਨੂੰ ਕੱਲ ਵੱਡਾ ਹਾਈਵੇ ਜਾਮ ਕੀਤਾ, ਫਿਰ ਰਾਤ 9-10 ਵਜੇ ਫੈਸਲਾ ਹੋਇਆ, ਉਹ ਸਾਰੇ ਬੰਦੇ ਰਿਹਾ ਕੀਤੇ ਆ ਸਮੇਤ ਮਾਵਾਂ ਭੈਣਾਂ। ਹੁਣ ਉਹ ਸੜਕ ਰੁਕਵਾਉਣ ਦਾ ਜ਼ਿੰਮੇਵਾਰ ਉਹ ਐਸਡੀਐਮ ਜਾਂ ਉਹ ਪ੍ਰਸ਼ਾਸਨ ਨਹੀਂ ਬਣਦਾ ਜਿਹੜਾ ਪਹਿਲਾਂ ਗੱਲ ਨਹੀਂ ਸੁਣਦਾ।
ਇਸੇ ਤਰ੍ਹਾਂ ਬਠੋਈ ਪਿੰਡ ਹੈ, ਤਿੰਨ ਪੀੜ੍ਹੀਆਂ ਤੋਂ ਉਹ ਵੀ ਜ਼ਮੀਨ ਬਾਹਰ ਹੋਇਆ ਪਟਿਆਲੇ ਜ਼ਿਲ੍ਹੇ ਦਾ, ਉੱਥੇ ਵੀ ਇਸੇ ਤਰ੍ਹਾਂ ਮੋਰਚਾ ਲੱਗਿਆ ਹੋਇਆ ਹੈ। ਕਿ ਆਹ ਭਾਰਤਮਾਲਾ ਦੇ ਤਹਿਤ ਗੁਰਦਾਸਪੁਰ ਦੇ ਵਿੱਚ, ਤਰਨਤਾਰਨ ਦੇ ਵਿੱਚ ਸਾਰੇ ਹੀ ਮੋਰਚੇ ਚੱਲ ਰਹੇ ਆ। ਕਹਿਣ ਦਾ ਭਾਵ ਆ ਜ਼ਮੀਨਾਂ ਧੱਕੇ ਨਾਲ ਖੋਹਣ ਤੇ ਉਤਰੇ ਹੋਏ ਆ। ਸੋ ਇਸ ਕਰਕੇ ਭਰਾਵੋ, ਜ਼ਮੀਨਾਂ ਦੀ ਲੜਾਈ ਵੱਡੀ ਹੈ, ਜ਼ਮੀਨਾਂ ਦੀ ਲੜਾਈ ਸਿਰ ਮੰਗਦੀ ਹੁੰਦੀ ਹੈ। ਜਦੋਂ ਆਬਾਦਕਾਰਾਂ ਨੂੰ ਮਾਲਕੀ ਦੇ ਹੱਕ ਦਿਵਾਉਣ ਦੀ ਜ਼ਮੀਨ ਦੀ ਲੜਾਈ ਨੂੰ ਆਪਾਂ ਹੱਥ ਪਾਇਆ, ਇੱਥੇ ਫੈਸਲਾ ਕੀਤਾ ਆਪਣੇ ਮਾਲਵੇ ਤੋਂ ਸਾਡੀ ਜਥੇਬੰਦੀ ਦੀ ਕਲਗੀ ਸਾਧੂ ਸਿੰਘ ਤਖਤੂਪੁਰਾ ਉੱਧਰ ਲਾਇਆ ਔਰ ਉਹ ਮੀਟਿੰਗ ਕਰਾ ਕੇ ਜਾਂਦਾ ਪਰਿਵਾਰ ਦੀ ਵੀ, ਬਲਾਕ ਵਾਲਿਆਂ ਦੀ ਵੀ, ਵੀ ਭਾਈ ਮੈਂ ਜ਼ਮੀਨਾਂ ਦੀ ਲੜਾਈ 'ਚ ਚੱਲਿਆ ਤੇ ਜ਼ਮੀਨਾਂ ਦੀ ਲੜਾਈ 'ਚ ਸਿਰ ਲੱਗਣਗੇ। ਉਹਦਾ ਸਿਰ ਲੱਗ ਗਿਆ ਭਰਾਵੋ, ਤਾਂ ਆਪਦਾ ਕੀਤਾ ਹੋਇਆ ਵਾਅਦਾ, ਕੀਤਾ ਹੋਇਆ ਪ੍ਰਣ ਨਿਭਾ ਗਿਆ। ਇਸ ਕਰਕੇ ਅੱਜ ਵੀ ਆਪਾਂ ਜਿੰਨਾ ਚਿਰ ਸਿਰਾਂ ਤੇ ਕੱਫਣ ਬੰਨ੍ਹ ਕੇ ਨਹੀਂ ਆਉਂਦੇ, ਓਨਾ ਚਿਰ ਜ਼ਮੀਨਾਂ ਨਹੀਂ ਬਚਣੀਆਂ। ਆਹ ਕਾਨੂੰਨਾਂ ਕਨਾਨਾਂ ਨੇ ਸਾਨੂੰ ਕੋਈ ਨਹੀਂ ਦੇਣਾ ਇਨਸਾਫ। ਇਸ ਕਰਕੇ ਉਧਰੋਂ ਬਹੁਤ ਸਾਰੇ ਸਾਨੂੰ ਕਾਨੂੰਨਾਂ ਦਾ ਪਾਠ ਪੜ੍ਹਾਉਣ ਵਾਲੇ ਆ। ਜੇ ਕਾਨੂੰਨ ਸਾਨੂੰ ਇਨਸਾਫ ਦਿੰਦਾ ਹੋਵੇ ਤਾਂ ਫੇਰ ਲੋਕਾਂ ਨੂੰ ਲੜਨ ਦੀ ਲੋੜ ਕੀ? ਅਸੀਂ ਤਾਂ ਕੰਮ ਕਰਨ ਵਾਲੇ ਆ, ਭੁੱਖੇ ਲੋਕਾਂ ਦਾ ਢਿੱਡ ਭਰਨ ਵਾਲੇ ਆ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਸਟੇਜ ਤੇ ਕੋਈ ਹੋਰ ਬਾਈ ਆਓ, ਜਿੰਨਾ ਚਿਰ ਪੂਰੀ ਤਰ੍ਹਾਂ ਜਾਂਦੇ ਨਹੀਂ ਆਪਾਂ ਓਨਾ ਚਿਰ ਇੱਥੇ ਡਟੇ ਰਹਿਣਾ। ਵਾਅਦਾ ਕਰਕੇ ਗਏ ਉਹ ਕਿ ਅਸੀਂ 5 ਮਿੰਟਾਂ ਦੇ ਅੰਦਰ ਅੰਦਰ ਚਲੇ ਜਾਂਦੇ ਆ। ਜਦੋਂ ਇਹ ਡੰਡ ਕਮੰਡ ਕੇ ਆਪਦਾ ਲੈ ਜਾਣਗੇ, ਆਪਾਂ ਫੇਰ ਕਹਿਣਾ ਨਹੀਂ, ਆਪਾਂ ਅੱਗੇ ਚੱਲਾਂਗੇ। ਚਮਕੌਰ ਨੇ ਵਾਲਾ ਹੈਗਾ ਤਾਂ ਇੱਥੇ ਆ ਜੇ ਕੁਝ ਗੱਲਾਂ ਕਹਿ ਦੇ ਮੈਨੂੰ, ਕਿਉਂਕਿ ਫੋਨ ਆਈ ਜਾਂਦੇ ਆ, ਮੈਂ ਉੱਧਰ ਵੀ ਰਿਪੋਰਟ ਦੇ ਦੇਣੀ ਇੱਕ।
ਇਹ ਰਾਹ ਨਹੀਂ ਦਿੰਦੇ, ਬਾਹਲੀ ਕੁੱਤੀ ਚੀਜ਼।
ਸਰਦਾਰ ਦੇ ਮੈਦਾਨ ਵਿੱਚ ਡਟੇ ਹੋਏ ਕਿਸਾਨ ਭਰਾਵਾਂ ਨੂੰ ਲਵਾਓ ਹਾਜ਼ਰੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੱਜ ਸਿੰਘ ਗਹਿਲ, ਮਹਿਲ ਕਲਾਂ ਬਲਾਕ ਦਾ ਪ੍ਰਧਾਨ, ਜ਼ਿਲ੍ਹਾ ਬਰਨਾਲਾ। ਕੱਲ੍ਹ ਤਿੰਨ ਚਾਰ ਡੀਐਸਪੀ ਤੇ ਪੁਲਿਸ 3 ਕਿਲੋਮੀਟਰ ਹਰੇਕ ਸੜਕ ਤੇ ਖੜੀ ਸੀ, ਤਿੰਨ ਸੜਕਾਂ ਜਾਂਦੀਆਂ ਭਰੀਆਂ ਨੇ ਸ਼ਹਿਰਾਂ ਦੇ ਵਿੱਚ। ਉੱਥੇ ਆ ਭਾਰਤ ਮਾਲਾ ਵਾਲਾ ਰੋਡ ਲੰਘ ਰਿਹਾ ਸਾਡੇ, ਸੱਤ ਘਰ ਇਹ ਜਿਹੇ ਜਿਨ੍ਹਾਂ ਦੇ ਪੈਸੇ ਨਹੀਂ ਨਿਕਲੇ। ਕੱਲ੍ਹ ਸੱਤਾਂ ਦੇ ਵਿੱਚੋਂ ਫੜਨ ਵਾਲੇ ਉੱਥੇ ਦੋ ਜਾਂ ਤਿੰਨ ਰਹਿ ਗਏ ਸੀ, ਜਾਣੀ ਦੋ ਇੱਕੋ ਹੀ ਸੀਗੇ, ਚਾਚਾ ਭਤੀਜਾ ਤੇ ਇੱਕ ਹੋਰ ਘਰ ਦਾ ਸੀ, ਤਿੰਨ ਜਣੇ ਰਹਿ ਗਏ। ਤਿੰਨੇ ਕੱਲ੍ਹ ਉਹ ਗ੍ਰਿਫਤਾਰ ਕੀਤੇ ਗਏ ਤੇ ਉਹ ਸ਼ਾਮ ਨੂੰ ਛੱਡੇ ਆ, ਜਦ ਕਿ ਡੀਐਸਪੀ ਕਹਿ ਰਿਹਾ ਸੀਗਾ ਵੀ ਮੈਂ ਇੱਕ ਘੰਟੇ ਨੂੰ ਛੱਡ ਦੇਣਾ। 11 ਵਜੇ ਸਾਡੀ ਗੱਲਬਾਤ ਹੋਈ ਆ, 12 ਵਜੇ ਨੂੰ ਛੱਡਣੇ ਚਾਹੀਦੇ ਸੀ, ਛੱਡੇ ਆ ਉਹ ਸ਼ਾਮ ਨੂੰ। ਇਸ ਲਈ ਇਹ ਭਰਾਵੋ ਸਾਰੇ ਪਿੰਡਾਂ ਤੇ ਹੀ ਹਮਲੇ ਆ, ਪੈਸਾ ਉਹਨਾਂ ਨੇ ਚੱਕਿਆ ਕੋਈ ਨਹੀਂ ਤੇ ਜ਼ਮੀਨ 'ਚ ਉਹਨਾਂ ਦੀ 'ਚ ਕੱਲ੍ਹ ਕਬਜ਼ਾ ਕਰਿਆ।
ਉਹਨਾਂ ਨੂੰ ਫਿਰ ਮੈਂ ਸਮਝਾਇਆ, ਮੈਂ ਕਿਹਾ ਵੀ ਇਹ ਜ਼ਮੀਨ ਕੋਈ ਐ ਤਾਂ ਹੈ ਨਹੀਂ ਵੀ ਜੇਬ 'ਚ ਪਾ ਕੇ ਲੈ ਗਏ, ਰਹੂ ਤਾਂ ਇੱਥੇ ਹੀ, ਜਿਵੇਂ ਪ੍ਰਧਾਨ ਜੀ ਦੱਸ ਕੇ ਗਏ ਆ, ਵੱਟ ਤੇ ਰੌਲਾ ਪਾਉ, ਉੱਥੇ ਪਾ ਲਾਂਗੇ। ਉਹ ਹੁਣ ਜੇ ਪਰਿਵਾਰ ਖੜਦਾ ਤਾਂ ਉੱਥੇ ਉਹਨਾਂ ਦੀ ਅਸੀਂ ਕਿਹਾ ਵੀ ਸਪੋਰਟ ਕਰਾਂਗੇ, ਕੋਈ ਮੰਗਾਂ ਵੀ ਖਾਸ ਨਹੀਂ ਉਹਨਾਂ ਦੀਆਂ। ਇਸ ਲਈ ਭਰਾਵੋ, ਇਹ ਹਰੇਕ ਪਿੰਡ ਪਿੰਡ ਹੀ ਰੌਲੇ ਪੈ ਰਹੇ ਆ, ਲੋਕ ਜੁੜ ਰਹੇ ਆ, ਕਿਉਂਕਿ ਲੋਕ ਤਾਕਤ ਹੀ ਵੱਡੀ ਹੁੰਦੀ ਆ। ਇਹ ਹੰਕਾਰੀ ਮੁੱਖ ਮੰਤਰੀ, ਇਹਨੂੰ ਇਹਦਾ ਹੰਕਾਰ ਆ ਜਿਹੜਾ, ਇਹ ਸੰਗਤ ਨੇ ਹੀ ਤੋੜਨਾ, ਲੋਕਾਂ ਨੇ ਹੀ ਤੋੜਨਾ। ਜਿਹੜੇ ਹਿਸਾਬ ਨਾਲ ਕੱਲ ਸਾਡੇ ਪਿੰਡ ਤੇ ਚੜ੍ਹਾਈ ਕਰੀ ਆ, ਡਰਾਏ ਗਏ ਆ, ਆਸੇ ਪਾਸੇ ਨਾਕੇ ਲਾ ਕੇ ਵੀ ਸੱਦੋਵਾਲ, ਦਵਾਨੇ, ਦੂਆ, ਇਹ ਪਿੰਡ ਜੋ ਜਿੱਥੇ ਆਪਣੀ ਇਕਾਈ ਆ, ਉਹ ਹਮਾਇਤ ਤੇ ਨਾ ਆ ਜਾਣ। ਸਾਡਾ ਪਿੰਡ ਸਾਰਾ ਸੀਲ ਕਰਤਾ, ਕਿ ਉਹਨੂੰ ਖੇਤਾਂ 'ਚ ਨਹੀਂ ਜਾਣ ਦਿੱਤਾ। ਜਦ ਕਿ ਮੈਂ ਰੇਹ ਪਾਉਂਦਾ ਸੀਗਾ, ਮੈਨੂੰ ਨਹੀਂ ਕੁਛ ਕਿਹਾ ਨਹੀਂ ਗਏ।
ਪੰਜ ਜਣੇ ਸੀ, ਪੰਜ ਜਣੇ ਉੱਥੇ ਡੇਰੇ 'ਚ ਹੀ ਖੜੇ, ਉਹਨਾਂ ਨੇ ਚੱਕ ਲਈ।
ਪਰ ਇਹ ਜਿਹੜੇ ਖੇਤਾਂ ਵਾਲੇ ਸੀਗੇ, ਉਹਨਾਂ ਨੂੰ ਚੱਕ ਕੇ।
ਕੀ ਹੋ ਗਿਆ?